ਵਿਧਾਨ ਸਭਾ ਹਲਕਾ ਪੱਟੀ ਅਤੇ ਪੰਜਾਬ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਪੱਟੀ ਦੇ ਲੋਕਾਂ ਦੀ ਮੰਗ ਨੂੰ ਪੂਰਾ ਕਰਦਿਆਂ ਅੱਜ ਪੱਟੀ ਬੱਸ ਸਟੈਂਡ ਤੋਂ ਸ਼ਿਮਲੇ ਨੂੰ ਜਾਣ ਵਾਲੀ ਪੰਜਾਬ ਰੋਡਵੇਜ਼ ਦੀ ਬੱਸ ਨੂੰ ਹਰੀ ਝੰਡੀ ਦਿਖਾਈ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਚੋਣਾਂ ਦੇ ਸਮੇਂ ਕੀਤੇ ਗਏ ਵਾਅਦੇ ਹੁਣ ਪੂਰੇ ਹੋ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਵਾਅਦਾ ਇੱਕ ਇੱਕ ਕਰਕੇ ਪੂਰਾ ਕਰ ਰਹੇ ਨੇ ਅਤੇ ਅੱਜ ਇਸੇ ਹੀ ਤਹਿਤ ਪੱਟੀ ਤੋਂ ਸ਼ਿਮਲਾ ਚੱਲਣ ਵਾਲੀ ਬੱਸ ਨੂੰ ਹਰੀ ਝੰਡੀ ਦਿਖਾਈ ਗਈ ਹੈ ਅਤੇ ਇਸ ਦੇ ਨਾਲ ਸ਼ਿਮਲਾ ਦੇ ਅਤੇ ਪੱਟੀ ਦੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਆਸਾਨੀ ਹੋਵੇਗੀ।
20-25 ਹਜ਼ਾਰ ਚ ਗੱਡੀ ਕਰਦਾ ਤੇ ਫੇਰ ਉੱਥੇ ਸ਼ਿਮਲੇ ਜਾ ਸਕਦਾ। ਹੁਣ ਉਹ ਜਿੰਨੇ ਵੀ ਸ਼ਿਮਲੇ ਘੁੰਮਣ ਜਾਣਾ, ਸਰਕਾਰੀ ਬੱਸ ਤੇ ਬਹਿ ਕੇ ਜਾਇਜ਼ ਪੈਸਿਆਂ ਦੇ ਵਿੱਚ ਸ਼ਿਮਲੇ, ਸੋਲਨ, ਚੰਡੀਗੜ੍ਹ ਜਾ ਸਕਦਾ। ਤੇ ਇੱਕ ਸਭ ਤੋਂ ਵੱਡੀ ਇਹ ਸਹੂਲਤ ਮਿਲੀ ਆ ਕਿ ਕਈ ਵਾਰਾਂ ਕਿਸੇ ਭੈਣ ਭਰਾ ਨੇ ਲੇਟ ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ ਜਾਣਾ ਹੁੰਦਾ ਸੀ ਤੇ ਉਹਨਾਂ ਨੂੰ ਵੀ ਦੂਜੇ ਸ਼ਹਿਰਾਂ 'ਚ ਜਾ ਕੇ ਇਹ ਵਹੀਕਲ ਦਾ, ਬੱਸ ਦਾ ਜਾਂ ਕਾਰ ਦਾ ਇੰਤਜ਼ਾਮ ਕਰਨਾ ਪੈਂਦਾ ਸੀ। ਇਹ ਬੱਸ ਇੱਥੋਂ ਦਿਨੇ 10:20 ਤੇ ਚੱਲਿਆ ਕਰੇਗੀ ਤੇ ਇਹ ਬੱਸ 6:30 ਵਜੇ ਦੇ ਕਰੀਬ 6:20 ਤੇ ਚੰਡੀਗੜ੍ਹ ਪਹੁੰਚੇਗੀ। ਉਹਦੇ ਬਾਅਦ ਰਾਤ ਨੂੰ 10:30 ਵਜੇ ਸ਼ਿਮਲੇ ਬੰਦ ਹੋਵੇਗੀ ਤੇ ਅਗਲੇ ਦਿਨ 7:10 ਤੇ ਸ਼ਿਮਲੇ ਤੋਂ ਵਾਪਸ ਚੱਲੇਗੀ ਤੇ ਸ਼ਾਮਾਂ ਨੂੰ 7:30 ਵਜੇ ਇੱਥੇ ਪੱਟੀ ਵਾਪਸ ਆਇਆ ਕਰੇਗੀ, ਜਿਹਦੇ ਨਾਲ ਪੱਟੀ ਇਲਾਕੇ ਵਾਲਿਆਂ ਨੂੰ, ਪੱਟੀ ਹਲਕੇ ਵਾਲਿਆਂ ਨੂੰ, ਨਾਲ ਖੇਮਕਰਨ ਹਲਕੇ ਵਾਲਿਆਂ ਨੂੰ ਬੜੀ ਵੱਡੀ ਸਹੂਲਤ ਮਿਲੂਗੀ। ਰਸਤੇ 'ਚ ਜਿਹੜੇ ਜਿਹੜੇ ਵਾਏ ਵੱਲੋਂ ਇਹ ਜਾਣੀ ਆ, ਉਹਨਾਂ ਭੈਣਾਂ ਭਰਾਵਾਂ ਨੂੰ ਵੀ, ਸਾਡੇ ਪਬਲਿਕ ਨੂੰ ਫਾਇਦਾ ਮਿਲੇਗਾ। ਇਹ ਬੱਸ ਪੱਟੀ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਜਲੰਧਰ, ਜਲੰਧਰ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਸ਼ਿਮਲਾ, ਸੋਲਨ ਜਾ ਕੇ ਬੰਦ ਹੋਇਆ ਕਰੇਗੀ। ਤੇ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਲੋਕਾਂ ਲਈ ਦਿਨ ਰਾਤ ਕੰਮ ਕਰ ਰਹੇ ਆ ਤੇ ਸਾਡਾ ਟਰਾਂਸਪੋਰਟ ਵਿਭਾਗ ਜਿਹੜਾ ਕਿ ਪਿਛਲੇ ਸਾਲ ਨਾਲੋਂ ਇਸ ਸਾਲ 661 ਕਰੋੜ ਰੁਪਇਆ ਜਿਹੜਾ ਵਾ ਉਹ ਵੱਧ ਫਾਇਦੇ 'ਚ ਗਿਆ। 661 ਕਰੋੜ ਰੁਪਇਆ ਪਿਛਲੇ ਸਾਲ ਦੇ ਮੁਕਾਬਲੇ ਐਰਕਾਂ ਵੱਧ ਆਮਦਨ ਹੋਈ ਆਪਣੇ ਪੰਜਾਬ ਸਰਕਾਰ ਨੂੰ। ਤੇ ਜਿਹੜਾ ਇਹ 661 ਕਰੋੜ ਰੁਪਇਆ ਇਹ ਕਿੱਥੇ ਜਾਂਦਾ ਸੀ? ਇਹ 661 ਕਰੋੜ ਰੁਪਇਆ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਐਮਐਲਏ, ਮੰਤਰੀ, ਮੁੱਖ ਮੰਤਰੀ ਸਨ, ਡਿਪਟੀ ਮੁੱਖ ਮੰਤਰੀ ਸਨ, ਉਹਨਾਂ ਦੀਆਂ ਬੱਸਾਂ ਆਪਦੀਆਂ ਚੱਲਦੀਆਂ ਸੀ ਤੇ ਇਹ 661 ਕਰੋੜ ਰੁਪਇਆ ਸਿੱਧੇ ਜਾਂ ਅਸਿੱਧੇ ਢੰਗ ਨਾਲ ਉਹਨਾਂ ਦੀਆਂ ਜੇਬਾਂ 'ਚ ਜਾਂਦਾ ਹੈ। ਤੇ ਆਉਣ ਵਾਲੇ ਦਿਨਾਂ 'ਚ ਗਾਂਹ ਅਗਲੇ ਸਾਲ ਅਸੀਂ ਇਹਦੇ ਨਾਲੋਂ ਵੀ ਵੱਧ ਮਿਹਨਤ ਕਰਾਂਗੇ। ਜਿਹੜਾ 661 ਕਰੋੜ ਆ, ਇਹਦੇ ਨਾਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਡਬਲ ਇਨਕਮ ਜਿਹੜੀ ਆ ਪੰਜਾਬ ਸਰਕਾਰ ਦੀ ਵਧੇ। ਦਿਨ ਰਾਤ ਕੰਮ ਕਰ ਰਹੇ ਆ। ਜੇ ਦਾਸ ਨੂੰ, ਲਾਲਜੀਤ ਸਿੰਘ ਭੁੱਲਰ ਨੂੰ ਪੱਟੀ ਹਲਕੇ ਦੇ ਭੈਣਾਂ ਭਰਾਵਾਂ ਨੇ ਮਾਣ ਦਿੱਤਾ, ਪੱਟੀ ਹਲਕੇ 'ਚ ਵੀ ਨਿਰੰਤਰ ਕੰਮ ਚੱਲ ਰਹੇ ਆ।
ਗਲੀਆਂ ਜਿਹੜੀਆਂ ਪੁਰਾਣੇ ਸਮੇਂ ਦੇ ਵਿੱਚ ਸੀਵਰੇਜ ਪੈਣ ਵਾਲਾ ਰਹਿੰਦਾ ਸੀ, ਗਲੀਆਂ ਬਣਨ ਵਾਲੀਆਂ ਰਹਿੰਦੀਆਂ, ਬਿਨਾਂ ਪੱਖਪਾਤ ਤੋਂ, ਬਿਨਾਂ ਭੇਦਭਾਵ ਤੋਂ ਗਲੀਆਂ ਬਣਾਈਆਂ ਜਾ ਰਹੀਆਂ। ਨਹੀਂ ਤੇ ਆਪਾਂ ਵੇਖਦੇ ਹੁੰਦੇ ਹਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜਾ ਵਿਰੋਧੀ ਪਾਰਟੀ ਦਾ ਹੋਣਾ, ਉਹਦੇ ਬੂਹੇ ਅੱਗੋਂ ਕੱਚਾ ਥਾਂ ਛੱਡ ਦੇਣਾ, ਸੀਵਰ ਪੈਣ ਵਾਲਾ ਛੱਡ ਦੇਣਾ। ਪਸ਼ੂ ਪਾਲਣ ਵਿਭਾਗ ਮਿਲਿਆ। ਪਿਛਲੇ ਸਾਲ ਜਦੋਂ ਨਵੀਂ ਨਵੀਂ ਸਰਕਾਰ ਬਣੀ, ਡਾਕਟਰਾਂ ਦੀ ਘਾਟ ਕਾਰਨ ਲੰਪੀ ਸਕਿਨ ਡਿਜ਼ੀਜ਼ ਨਾਂ ਦੀ ਨਾਮੁਰਾਦ ਬਿਮਾਰੀ ਆ ਗਈ, ਜਿਹਦੇ ਨਾਲ ਗਾਵਾਂ ਵਾਲਿਆਂ, ਸ਼ੈੱਡਾਂ ਵਾਲਿਆਂ, ਪਸ਼ੂ ਪਾਲਕਾਂ ਦਾ ਬੜਾ ਵੱਡਾ ਨੁਕਸਾਨ ਹੋਇਆ, ਗਊ ਧਨ ਦਾ ਨੁਕਸਾਨ ਹੋਇਆ। ਉਸ ਚੀਜ਼ ਨੂੰ ਵੇਂਹਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਸੁਚੱਜੀ ਸਰਕਾਰ ਦੀ ਅਗਵਾਈ ਦੇ ਵਿੱਚ ਵੈਟਰਨਰੀ ਅਫਸਰਾਂ ਦੀ ਭਰਤੀ ਕੀਤੀ ਗਈ, ਵੈਟਰਨਰੀ ਇੰਸਪੈਕਟਰਾਂ ਦੀ ਭਰਤੀ ਕੀਤੀ ਗਈ। ਤੇ ਇਸ ਸਾਲ ਜਿਹੜਾ ਕਿ 30 ਅਪ੍ਰੈਲ ਅਸੀਂ ਟੀਚਾ ਮਿੱਥਿਆ ਸੀ ਕਿ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨ ਕੀਤੀ ਜਾਊਗੀ, ਉਹ ਵੀ 90% ਤੋਂ ਵੱਧ, ਅਜੇ ਇੱਕ ਮਹੀਨਾ ਪਿਆ ਵਾ ਤੇ ਵੈਕਸੀਨ ਹੋਣ ਦੇ ਵਿੱਚ, ਉਹ ਵੀ ਅਸੀਂ 90% ਤੋਂ ਵੱਧ ਵੈਕਸੀਨ ਕਰ ਲਈ ਆ। ਹੋਰ ਜਿਹੜਾ ਫੂਡ ਪ੍ਰੋਸੈਸਿੰਗ ਪਲਾਂਟ ਦਾ ਨਵਾਂ ਮਹਿਕਮਾ ਦਾਸ ਨੂੰ ਦਿੱਤਾ ਗਿਆ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਾਡੇ ਸੰਸਦ ਮੈਂਬਰ ਰਾਘਵ ਚੱਢਾ ਜੀ ਵੱਲੋਂ, ਉਹ ਵੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗਾ। ਪੰਜਾਬ ਲਈ ਕੰਮ ਕਰ ਰਹੇ ਹਾਂ। ਜਿੰਨੇ ਵੀ ਮਹਿਕਮੇ ਮਿਲੇ ਆ, ਤਨਦੇਹੀ ਨਾਲ ਉਹਨਾਂ ਮਹਿਕਮਿਆਂ ਨੂੰ ਉੱਪਰ ਨੂੰ ਲੈ ਕੇ ਆਵਾਂਗੇ, ਮਾਰਜਨ ਵਧਾਵਾਂਗੇ। ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ। ਪਹਿਲੀ ਵਾਰ ਆਇਆ ਕਿ ਪਹਿਲੇ ਸਾਲ ਦੇ ਵਿੱਚ ਹੀ 27,000 ਦੇ ਕਰੀਬ ਨੌਕਰੀਆਂ ਦਿੱਤੀਆਂ ਗਈਆਂ ਪੰਜਾਬ ਦੇ ਬੱਚਿਆਂ ਬੱਚੀਆਂ ਨੂੰ। ਨਹੀਂ ਤੇ ਆਪਾਂ ਵੇਖਦੇ ਹੁੰਦੇ ਹਾਂ 4, 4.5 ਸਾਲ ਲੰਘ ਜਾਣੇ, ਐਂਡਲੇ ਸਾਲ 'ਚ ਮਗਰਲੇ 6 ਮਹੀਨਿਆਂ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਨਾ ਨੌਕਰੀਆਂ ਦਾ, ਓਨੇ ਚਿਰ ਨੂੰ ਕੋਡ ਆਫ ਕੰਡਕਟ ਲੱਗ ਜਾਣਾ ਤੇ ਫਿਰ ਬੱਚਿਆਂ ਨੇ ਵਿੱਚ ਵਿਚਾਲੇ ਰਹਿ ਜਾਣਾ, ਭਰਤੀਆਂ ਕੈਂਸਲ ਹੋ ਜਾਣੀਆਂ। ਸਰਕਾਰ ਇਮਾਨਦਾਰ ਸਰਕਾਰ ਬਣੀ ਆ, ਜ਼ੀਰੋ ਟੋਲਰੈਂਸ ਕਰਪਸ਼ਨ ਜਿਹੜੀ ਉਹ ਕੀਤੀ ਜਾਊਗੀ। ਬਹੁਤ ਸੁਧਾਰ ਹੋ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੁਧਾਰ ਕੀਤੇ ਜਾਣਗੇ। ਪੰਜਾਬ ਦੇ ਲੋਕਾਂ ਦੀ ਸਰਕਾਰ ਆ, ਪੰਜਾਬ ਦੇ ਲੋਕ ਮਾਣ ਨਾਲ ਕਹਿ ਸਕਦੇ ਆ ਕਿ ਮਾਨ ਸਰਕਾਰ ਆਮ ਲੋਕਾਂ ਦੀ ਸਰਕਾਰ ਆ। ਧੰਨਵਾਦ।
ਜਿਸ ਤਰ੍ਹਾਂ ਜਿਵੇਂ ਮੰਤਰੀ ਸਾਹਿਬ, ਜਿਹੜੇ ਆਊਟਸੋਰਸ ਤੇ ਬੱਚੇ ਲੱਗੇ ਹੋਏ 7-7, 8 ਹਜ਼ਾਰ ਰੁਪਏ ਤਨਖਾਹ ਤੇ, ਜਿਵੇਂ ਤੁਸੀਂ ਤੁਹਾਡੀ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਜਾ ਰਹੀਆਂ, ਕੋਈ ਉਹਨਾਂ ਵਾਸਤੇ ਵੀ ਨੀਤੀ ਬਣਾਈ ਜਾ ਰਹੀ ਆ?
ਦੇਖੋ, ਜਿਹੜੇ ਵੀਰ ਸਾਡੇ ਆਊਟਸੋਰਸ ਤੇ ਲੱਗੇ ਬੱਚੇ ਬੱਚੀਆਂ, ਉਹਦੇ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ, ਕਈ ਵਾਰ ਨਾ ਇਹ ਹੁੰਦਾ ਕਿ ਕਈ ਵੀਰ ਐਵੇਂ ਧਰਨੇ ਲਾਉਣ ਲੱਗ ਪੈਂਦੇ ਆ ਵੀ ਸ਼ਾਇਦ ਅਸੀਂ ਧਰਨੇ ਲਾਵਾਂਗੇ ਤੇ ਸਰਕਾਰ ਦਬਾਅ 'ਚ ਆ ਕੇ ਤੇ ਸਾਨੂੰ ਸ਼ਾਇਦ ਪੱਕਿਆਂ ਕਰਦੇ, ਰੈਗੂਲਰ ਕਰਦੀ। ਰੂਲ ਮੁਤਾਬਕ ਕੰਮ ਚੱਲਣਾ। ਜਿਹੜੇ ਪੱਕੇ ਮੁਲਾਜ਼ਮ ਹੋਣੇ ਆ, ਉਹਦੇ ਵਿੱਚ ਅਡਹਾਕ ਤੇ ਕੰਮ ਕਰਦੇ ਕਾਮੇ, ਡੇਲੀ ਬੇਸ ਤੇ ਕੰਮ ਕਰਦੇ ਕਾਮੇ, ਕੰਟਰੈਕਟ ਬੇਸ ਤੇ ਕੰਮ ਕਰਦੇ ਕਾਮੇ, ਉਹ ਵਿੱਚ ਆਉਣੇ ਆ। ਉਹ ਵੀ ਜਿਨ੍ਹਾਂ ਦੀ 10 ਸਾਲ ਦੀ ਸਰਵਿਸ ਹੋ ਚੁੱਕੀ ਆ, ਉਹ ਵਿੱਚ ਸਾਡੇ ਭੈਣਾਂ ਭਰਾ ਆਉਣੇ ਆ। ਜਿਹੜੀ ਆਊਟਸੋਰਸ ਦੀ ਪਾਲਿਸੀ ਆ, ਉਹਦੇ ਤੋਂ ਪਹਿਲਾਂ ਆਊਟਸੋਰਸ ਤੋਂ ਜੇ ਬੱਚਾ ਕੰਟਰੈਕਟ ਤੇ ਆਵੇ ਤੇ ਕੰਟਰੈਕਟ ਤੇ ਆਏ ਨੂੰ 10 ਸਾਲ ਹੋਏ ਹੋਣ ਫੇਰ, ਕਿਉਂਕਿ ਪਾਲਿਸੀ ਜਿਹੜੀ ਸਰਕਾਰ ਦੇ ਮਾਪਦੰਡ ਆ, ਉਹਦੇ ਮੁਤਾਬਕ ਹੀ ਕੰਮ ਚੱਲਣਾ। ਵੇਖੋ, ਉੱਤੇ ਸੰਵਿਧਾਨ ਵੀ ਆ, ਸੰਵਿਧਾਨ ਅਨੁਸਾਰ, ਸਰਕਾਰ ਅਨੁਸਾਰ ਕੰਮ ਚੱਲਣਾ। ਮਾਪਦੰਡਾਂ ਦੇ ਅਨੁਸਾਰ ਜਿਹੜਾ ਵੀ ਵਿਅਕਤੀ ਪੂਰਾ ਉਤਰਦਾ ਹੋਵੇਗਾ, ਉਹਨੂੰ ਉਹਦਾ ਹੱਕ ਦਿੱਤਾ ਜਾਵੇਗਾ, ਕਿਸੇ ਦਾ ਹੱਕ ਨਹੀਂ ਰੱਖਿਆ ਜਾਵੇਗਾ।
ਜਲੰਧਰ ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਵੇਖੋ, ਜਲੰਧਰ ਜਿਮਨੀ ਚੋਣ ਜਿਹੜੀ ਆ ਆਮ ਆਦਮੀ ਪਾਰਟੀ ਸ਼ਾਨ ਨਾਲ ਜਿੱਤੂਗੀ। ਪੰਜਾਬ ਦੇ ਲੋਕਾਂ ਨੇ ਜਿਹੜੇ ਪਿਛਲੇ 1 ਸਾਲ 'ਚ ਕੰਮ ਵੇਖੇ ਆ, ਉਹ ਪਿਛਲੇ 75 ਸਾਲਾਂ 'ਚ ਦੂਜੀਆਂ ਰਵਾਇਤੀ ਪਾਰਟੀਆਂ ਨੇ ਸੌਂ ਕੇ ਹੀ ਕੱਢ ਛੱਡਿਆ। 1 ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਵਾਕਈ ਜੇ ਲੋਕਾਂ ਨੇ ਬਦਲਾਅ ਲਿਆਂਦਾ ਤੇ ਬਦਲਾਅ ਵਾਲੀ ਰਾਜਨੀਤੀ ਕੀਤੀ ਆ। ਵੇਖੋ, ਸ਼ਾਨ ਨਾਲ ਜਿੱਤਣਗੇ ਸਾਡੇ ਜਿਹੜੇ ਰਿੰਕੂ ਜੀ ਇੱਥੋਂ ਪਾਰਲੀਮੈਂਟ ਦੀ ਚੋਣ ਲੜ ਰਹੇ ਆ ਜਲੰਧਰ ਤੋਂ ਆਮ ਆਦਮੀ ਪਾਰਟੀ ਵੱਲੋਂ, ਸ਼ਾਨ ਨਾਲ ਜਿੱਤਣਗੇ। ਪੰਜਾਬ ਦੇ ਲੋਕ ਫਤਵਾ ਦੇਣ ਜਾ ਰਹੇ ਆ, ਜਲੰਧਰ ਦੀ ਜਿਮਨੀ ਚੋਣ ਜਿਤਾ ਕੇ ਫਤਵਾ ਦੇਣਗੇ, ਆਮ ਆਦਮੀ ਪਾਰਟੀ ਨੂੰ ਵੱਡੇ ਮਾਰਜਨ ਨਾਲ ਜਿਤਾਉਣਗੇ।
ਵਿਰੋਧੀ ਪਾਰਟੀਆਂ ਵੱਲੋਂ ਤੰਜ ਕੱਸੇ ਜਾ ਰਹੇ ਆ ਕਿ ਜਿਹੜੇ ਵਲੰਟੀਅਰਾਂ ਨੂੰ ਜਿਹੜੀ ਆ ਉਹ ਟਿਕਟ ਛੱਡ ਕੇ ਤੇ ਦੂਸਰੀ ਪਾਰਟੀ 'ਚੋਂ ਆਏ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਜਾ
ਵੇਖੋ, ਇਹ ਤੇ ਪਾਰਟੀਆਂ ਦੇ ਏਜੰਡੇ ਹੁੰਦੇ ਆ। ਦੂਜੀਆਂ ਪਾਰਟੀਆਂ ਵੀ ਆ ਜਿਹੜੀਆਂ ਆਪਾਂ ਵੇਂਹਦੇ ਰਹੇ ਆ, ਨਵੇਂ ਬੰਦੇ ਨੂੰ ਸ਼ਾਮਲ ਕਰਕੇ ਮੌਕੇ ਤੇ ਮੌਕੇ ਨਵਜੋਤ ਸਿੰਘ ਸਿੱਧੂ ਜੀ ਕਮੈਂਟਰੀ ਕਰ ਰਹੇ ਸਨ ਜਦੋਂ ਪਾਕਿਸਤਾਨ ਨਾਲ ਮੈਚ ਚੱਲਦਾ ਪਿਆ, ਤੇ ਉਹਨਾਂ ਨੂੰ ਲਿਆ ਕੇ ਬੀਜੇਪੀ ਨੇ ਉਸੇ ਵੇਲੇ ਟਿਕਟ ਦੇ ਦਿੱਤੀ। ਇਸ ਤਰ੍ਹਾਂ ਕਈ ਹੋਰ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ। ਕੋਈ ਗੱਲ ਨਹੀਂ, ਬੰਦਾ ਵਧੀਆ ਚਾਹੀਦਾ, ਇਨਸਾਨ ਵਧੀਆ ਚਾਹੀਦਾ। ਕੋਈ ਵੀ ਪਾਰਟੀ ਕਿਸੇ ਨੂੰ ਵੀ ਟਿਕਟ ਦੇ ਸਕਦੀ ਹੈ, ਇਹ 'ਚ ਕੋਈ ਏਡਾ ਵੱਡਾ ਇਸ਼ੂ ਨਹੀਂ ਗਾ, ਕੋਈ ਵੱਡਾ ਮੈਟਰ ਨਹੀਂ।
Live Tej channel ਦੇ ਲਈ ਹਲਕਾ ਪੱਟੀ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।